ਪੈਂਦਾ ਇੱਕ ਖਨੌਰ, ਇੱਕ ਇੱਧਰ।
ਇਹ ਕਿਹੜੀ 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 ਲੋਕੇਸ਼ਨ ਤੇ?
ਇੱਕ ਸਰਹੰਦ ਰੋਡ ਤੇ।
ਜਿੱਥੇ ਗੁਰਦੁਆਰਾ।
ਉਹ ਤਾਂ ਫਿਰ ਮੇਨ ਤੇ ਆ ਗਿਆ ਨਾ, ਜਿੱਥੇ ਕੰਡਾ ਕੱਢਦੇ ਨੇ ਕਿ ਤੁਸੀਂ ਜਿੱਥੇ ਕੰਡਾ ਕੁੰਡਾ ਜਿਹਾ ਕੱਢਦੇ ਨੇ ਉਹ ਮਾਤਾ।
ਤੂੰ ਹੈ। ਥੋੜਾ ਪੁੱਛ ਕੇ ਥਾਣਾ ਕਿਹੜਾ ਪੈਂਦਾ? ਭਾਦਸੋਂ ਪੈਂਦਾ, ਪੁੱਛ। ਚਲੋ ਆ ਚੱਲੀ ਚੱਲ ਅੱਗੇ ਨੂੰ।
ਮੇਰਾ ਨਾਮ ਏਸ ਅਜੀਤ ਸਿੰਘ ਹੈ, ਥਾਣਾ ਕੋਤਵਾਲੀ Patiala. ਸਾਨੂੰ ਵੱਖ ਵੱਖ ਥਾਵਾਂ ਤੋਂ ਥਾਣਾ ਏਰੀਏ 'ਚੋਂ ਇਤਲਾਹ ਆਉਂਦੀ ਸੀ ਜੀ, ਹਰ ਰੋਜ਼ ਮੋਬਾਈਲਾਂ ਦੀ ਸਨੈਚਿੰਗ ਹੋ ਰਹੀ ਸੀ, ਜਿਸ ਸੰਬੰਧੀ ਸਾਡਾ ਨਾਕਾਬੰਦੀ ਲਾਈ ਸੀ। ਇਹ ਮਿਤੀ ਪੰਜ ਤਰੀਕ ਨੂੰ ਰਾਤ ਨੂੰ ਦਸ ਵਜੇ ਓਮ ਪ੍ਰਕਾਸ਼ ਦਾ ਇੱਕ ਫੋਨ ਖੋਹਿਆ ਗਿਆ ਸੀ, ਵਾਸੀ ਅ, ਥਾਣਾ ਕੋਤਵਾਲੀ Patiala ਏਰੀਏ ਦਾ ਰਹਿਣ ਵਾਲਾ, ਜਿਸ ਦੇ ਤਹਿਤ 'ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀ, ਮੁਕੱਦਮਾ ਨੰਬਰ ਸੱਤ ਬਟਾ ਚੌਵੀ, ਤਿੰਨ ਸੌ ਉਨਾਸੀ ਵੀ ਚੌਂਤੀ ਆਈ ਪੀ ਸੀ, ਥਾਣਾ ਕੋਤਵਾਲੀ Patiala. ਮਿਤੀ ਛੇ ਦੇ ਤਰੀਕ ਨੂੰ, ਛੇ ਇੱਕ ਦੋ ਹਜ਼ਾਰ ਚੌਵੀ ਨੂੰ ਸਾਡਾ ਸਨੌਰੀ ਅੱਡੇ ਨਾਕਾਬੰਦੀ ਲੱਗੀ ਸੀ, ਜਿਸ ਦੌਰਾਨ ਰੋਹਿਤ ਕੁਮਾਰ, ਵਿਸ਼ਾਲ ਉਰਫ ਗੋਲਾ, ਦੀਪ ਕੁਮਾਰ ਉਰਫ ਦੀਪੂ, ਜੋ ਵਿਕਾਸ ਨਗਰ ਤ੍ਰਿਪੜੀ ਦੇ ਰਹਿਣ ਵਾਲੇ ਨੇ, ਸਾਰੇ ਤਿੰਨੇ ਜਣੇ ਇੱਕ ਮੋਟਰਸਾਈਕਲ 'ਤੇ ਆਏ, ਜਿਹਦੀ ਸ਼ਨਾਖਤ 'ਤੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ। ਪੁੱਛਗਿੱਛ 'ਤੇ ਇਹਨਾਂ ਕੋਲੋਂ ਵੱਖ-ਵੱਖ ਥਾਵਾਂ ਤੋਂ ਤਕਰੀਬਨ ਤੇਰ੍ਹਾਂ ਫੋਨ, ਮੋਬਾਈਲ ਫੋਨ ਸੈੱਟ ਵੱਖ-ਵੱਖ ਟੱਚ ਸਕਰੀਨ ਵਾਲੇ ਜਿਹੜੇ ਖੋਹ ਕੀਤੇ ਸੀ ਸ਼ਹਿਰ ਚੋਂ, ਉਹ ਬਰਾਮਦ ਕੀਤੇ ਗਏ ਨੇ।
ਸਰ, ਕਿਹੜੇ ਇਲਾਕੇ ਸੀਗੇ ਜੀ, ਕਿਹੜੇ ਇਲਾਕੇ ਚ ਹੁੰਦੇ ਸੀਗੇ?
ਇਹ ਸ਼ਹਿਰ ਚੋਂ ਜੀ ਵੱਖ-ਵੱਖ ਥਾਵਾਂ ਤੋਂ ਕਰਦੇ ਸੀ ਟਾਰਗੇਟ, ਇਹ ਕਿਤੋਂ ਵੀ ਕਰ ਸਕਦੇ ਸੀ। ਰਾਤ ਸਮੇਂ ਕਰਦੇ ਸੀ ਆਮ ਤੌਰ ਤੇ, ਖੋਹਾਂ ਜਿਹੜੀਆਂ ਕਰਦੇ ਨੇ ਰਾਤ ਸਮੇਂ ਕਰਦੇ ਸੀ।
ਕੋਈ ਮੁਕੱਦਮਾ ਦਰਜ ਹੈ ਇਹਨਾਂ ਤੇ ਪਹਿਲਾਂ ਵੀ?
ਇਹ ਫਰੋ- ਸਨੌਰੀ ਅੱਡੇ ਫੜੇ ਨੇ ਜੀ ਉੱਧਰੋਂ ਨਾਕੇਬੰਦੀ ਦੌਰਾਨ। ਛੇ ਤਰੀਕ ਨੂੰ।
ਕੋਈ ਪਹਿਲਾਂ ਵੀ ਇਹਨਾਂ ਤੇ ਸਰ ਮੁਕੱਦਮਾ ਦਰਜ ਹੈ ਜੀ?
ਵਿਸ਼ਾਲ ਦੇ ਖਿਲਾਫ ਹੈਗੇ ਜੀ ਦੋ ਮੁਕੱਦਮੇ ਤਿੰਨ ਸੌ ਉਨਾਸੀ ਵੀ ਦੇ, ਖੰਨੇ ਇੱਕ ਸਿਟੀ ਖੰਨੇ 'ਚ ਤੇ ਇੱਕ ਤਿਰਪੜੀ ਥਾਣੇ 'ਚ।
ਠੀਕ।
ਰਿਮਾਂਡ ਲਿੱਤਾ ਗਿਆ ਜੀ ਦੋ ਦਿਨ ਦਾ ਅੱਜ ਤੇ ਹੁਣ ਪੇਸ਼ ਕਰ ਰਿਹਾ ਕੋਰਟ 'ਚ, ਜੋ ਵੀ ਅਗਲਾ ਹੁਕਮ ਮਿਲੇਗਾ।
ਤੇ ਹੋਰ ਮੋਬਾਈਲ ਬਰਾਮਦ ਹੋ ਸਕਦੇ?
ਇਨਵੈਸਟੀਗੇਸ਼ਨ ਜਾਰੀ ਇਨਵੈਸਟੀਗੇਸ਼ਨ ਜਾਰੀ ਹੈ ਵੱਖਰੀ।